ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਦਿਨ ਸਿੱਖਾਂ ਦੇ ਗੁਰਦੁਆਰਿਆਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਇਸ ਵਾਰ ਫਿਰ ਤੋਂ ਇੱਕ ਨਵੇਂ ਗੁਰਦੁਆਰਾ ਸਾਹਿਬ ਨੂੰ ਤੋੜਨ ਦੀ ਤਿਆਰੀ ਕੀਤੀ ਜਾ ਰਹੀ ਸੀ ਔਰ ਗੁਰਦੁਆਰਾ ਸਾਹਿਬ ਦੀ ਜ਼ਮੀਨ ਨੂੰ ਹੜੱਪਣ ਦੀ ਤਿਆਰੀ ਹੋ ਰਹੀ ਸੀ। ਇਹ ਕਿਹਨਾਂ ਵੱਲੋਂ ਹੋ ਰਹੀ ਸੀ, ਵੀਡੀਓ ਦੇ ਵਿੱਚ ਅੱਗੇ ਚੱਲ ਕੇ ਤੁਹਾਨੂੰ ਦੱਸਦੇ ਹਾਂ। waqf board ਦਾ ਵੀ ਮਾਮਲਾ, ਮੁਸਲਿਮ ਸਮਾਜ ਦਾ ਵੀ ਮਾਮਲਾ ਔਰ ਇਸ ਦੇ ਉੱਤੇ ਹਾਈ ਕੋਰਟ ਨੇ ਕੀ ਕਿਹਾ, ਹਾਈ ਕੋਰਟ ਤੋਂ ਬਾਅਦ ਫਿਰ ਸੁਪਰੀਮ ਕੋਰਟ ਨੇ ਗੁਰਦੁਆਰਾ ਸਾਹਿਬ ਨੂੰ ਲੈ ਕੇ ਕੀ ਆਖਿਆ, ਇਹ ਸਾਰੀਆਂ ਗੱਲਾਂ ਜਦੋਂ ਤੁਸੀਂ ਜਾਣੋਗੇ ਤਾਂ ਇਸ ਵੀਡੀਓ ਦੇ ਵਿੱਚ ਤੁਸੀਂ ਜਾਣ ਕੇ ਹੈਰਾਨ ਰਹਿ ਜਾਓਗੇ। ਅੱਜ ਦੇ ਵੀਡੀਓ ਦੇ ਵਿੱਚ ਤੁਹਾਡੇ ਨਾਲ ਦੂਸਰੀ ਅਪਡੇਟ ਆਪਾਂ ਸਾਂਝੀ ਕਰਾਂਗੇ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਜੀ ਨੂੰ ਜਿਹੜੇ ਲੋਕ ਅੱਤਵਾਦੀ ਆਖਦੇ ਨੇ ਔਰ ਕਹਿੰਦੇ ਨੇ ਕਿ ਭਾਰਤ ਸਰਕਾਰ ਨੇ ਉਹਨਾਂ ਨੂੰ ਅੱਤਵਾਦੀ ਆਖਿਆ, ਤਾਂ ਉਹਨਾਂ ਨੂੰ ਆਪਾਂ ਵੀਡੀਓ ਦੀ ਸ਼ੁਰੂਆਤ ਦੇ ਵਿੱਚ ਦੱਸ ਦਿੰਦੇ ਹਾਂ। ਬੀਬੀ ਇੰਦਰਾ ਗਾਂਧੀ ਨੇ ਸੰਤਾਂ ਨੂੰ ਸੰਤ ਜੀ ਆਖ ਕੇ, ਸ਼੍ਰੀਮਾਨ ਜੀ ਕਹਿ ਕੇ ਚਿੱਠੀ ਲਿਖੀ ਸੀ ਸਾਲ 1983 ਦੇ ਵਿੱਚ। ਇਸ ਤੋਂ ਇਲਾਵਾ ਇੰਡੀਅਨ ਆਰਮੀ ਦਾ ਇੱਕ ਵੱਡਾ ਜਰਨਲ ਸੀ ਜਿਸ ਨੇ ਸੰਤ ਜੀ ਨੂੰ ਸੰਤ ਜੀ ਆਖ ਕੇ ਸੰਬੋਧਨ ਕੀਤਾ ਸੀ ਅਤੇ ਉਸਨੇ ਕਿਹਾ ਸੀ ਕਿ ਉਹ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਹਮਲਾ ਨਹੀਂ ਕਰੂਗਾ। ਸੋ ਆਓ ਅੱਜ ਦੇ ਇਸ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਵੀਡੀਓ ਦੇ ਵਿੱਚ ਤੁਹਾਨੂੰ ਜਿੰਨੀ ਵੀ ਜਾਣਕਾਰੀ ਹੈ ਪੂਰੀ ਡਿਟੇਲ ਦੇ ਨਾਲ ਦਿੱਤੀ ਜਾਊਗੀ। ਨਾਲ ਦੇ ਨਾਲ ਤੁਹਾਨੂੰ ਬਾਬਾ ਬੰਤਾ ਸਿੰਘ ਜੀ ਦਾ ਇੱਕ ਛੋਟਾ ਜਿਹਾ ਵੀਡੀਓ ਵੀ ਦਿਖਾਵਾਂਗੇ, ਜਿਸ ਵੀਡੀਓ ਦੇ ਵਿੱਚ ਬਾਬਾ ਬੰਤਾ ਜੀ ਮਤਲਬ ਉਹ ਕਥਾ ਕਰ ਰਹੇ ਨੇ ਔਰ ਉਸ ਕਥਾ ਦੇ ਵਿੱਚ ਕੱਲ੍ਹ ਦੀ ਤਰੀਕ ਦੇ ਵਿੱਚ ਇਹ ਕਥਾ ਹੋਈ ਸੀ ਔਰ ਉਸ ਕਥਾ ਦੇ ਵਿੱਚ ਬਾਬਾ ਬੰਤਾ ਸਿੰਘ ਜੀ ਨੇ ਇਹ ਭਾਰਤੀ ਹਕੂਮਤ ਨੂੰ ਸਾਫ਼-ਸਾਫ਼ ਕਰ ਦਿੱਤਾ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਜੀ ਸੰਤ ਸਨ ਅਤੇ ਉਹਨਾਂ ਨੇ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੀ ਰੱਖਿਆ ਵਾਸਤੇ ਜਿਹੜੀ ਸੀ ਡਿਫੈਂਸ ਦੇ ਵਿੱਚ ਆਪਦੇ ਸ਼ਸਤਰ ਰੱਖੇ ਸਨ। ਹਿੰਦੂ ਗਵਰਨਰ ਸੀ, ਉਹ ਗਵਰਨਰ ਵੀ ਇਹ ਗੱਲ ਆਖਦਾ ਹੈ, ਪਰ ਫਿਰ ਵੀ ਇੰਦਰਾ ਗਾਂਧੀ ਵੱਲੋਂ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਉੱਤੇ ਅਟੈਕ ਹੁੰਦਾ ਹੈ, ਸ਼ਹਾਦਤਾਂ ਹੁੰਦੀਆਂ ਨੇ। ਕੱਲਾ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਟੈਕ ਨਹੀਂ ਹੁੰਦਾ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ 50 ਤੋਂ ਵੱਧ ਗੁਰਦੁਆਰਾ ਸਾਹਿਬ ਸਨ ਜਿਨ੍ਹਾਂ ਦੇ ਉੱਤੇ ਅਟੈਕ ਕੀਤਾ ਗਿਆ ਸੀ। ਇਹ ਅਟੈਕ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਜੀ ਨੂੰ ਫੜਨ ਵਾਸਤੇ ਨਹੀਂ ਕੀਤਾ ਗਿਆ ਸੀ। ਇਹ ਅਟੈਕ ਸਿੱਖ ਕੌਮ ਦੇ ਉੱਤੇ ਅਤਿਆਚਾਰ ਕਰਨ ਵਾਸਤੇ, ਸਿੱਖਾਂ ਨੂੰ ਦਬਾਉਣ ਵਾਸਤੇ ਅਤੇ ਉਹਨਾਂ ਨੂੰ ਇਹ ਦਰਸਾਉਣ ਵਾਸਤੇ, ਕਿਉਂਕਿ ਸਾਲ 1955 ਦੇ ਵਿੱਚ ਇਸ ਤੋਂ ਪਹਿਲਾਂ ਨਹਿਰੂ ਵੀ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਉੱਤੇ ਹਮਲਾ ਕਰ ਚੁੱਕਾ ਸੀ। ਪਰ ਇਸ ਗੱਲ ਦਾ ਸਾਡੇ ਲੋਕਾਂ ਨੂੰ ਪਤਾ ਹੀ ਨਹੀਂ ਕਿ ਸਾਲ 1955 ਦੇ ਵਿੱਚ ਵੀ ਭਾਰਤੀ ਫੌਜ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਅੰਦਰ ਆਈ ਸੀ ਔਰ ਗੋਲੀਆਂ ਚਲਾਈਆਂ ਸਨ। ਉਸ ਸਮੇਂ ਵੀ ਪੰਜਾਬ ਦੇ ਵਿੱਚ ਸ਼ਹਾਦਤਾਂ ਹੋਈਆਂ ਔਰ ਹੁਣ ਫਿਰ 1984 ਦੇ ਵਿੱਚ ਜੋ ਹੋਇਆ ਇਹ ਤਾਂ ਸਾਰੀ ਦੁਨੀਆ ਨੂੰ ਪਤਾ ਚੱਲ ਗਿਆ। 1984 ਦੇ ਵਿੱਚ ਇਹਨਾਂ ਨੇ ਪੰਜਾਬ ਦੇ ਵਿੱਚ ਸਿੱਖੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹੀ ਸਿੱਖੀ ਉਸ ਸਮੇਂ 1984 ਤੋਂ ਬਾਅਦ ਦੇਸ਼ ਵਿਦੇਸ਼ਾਂ ਦੇ ਵਿੱਚ ਪਹੁੰਚੀ। America, Canada, Australia, New Zealand, Europe, ਦੁਨੀਆ ਦੇ 197 ਤੋਂ ਵੱਧ ਦੇਸ਼ਾਂ ਦੇ ਵਿੱਚ ਸਿੱਖ ਪਹੁੰਚ ਗਏ। ਇੱਥੋਂ ਦੀ ਹਕੂਮਤ ਸਿੱਖਾਂ ਨੂੰ ਮਾਰ ਰਹੀ ਸੀ, ਪਰ ਸਿੱਖ ਦੂਸਰੇ ਦੇਸ਼ਾਂ ਦੇ ਵਿੱਚ ਜਾ ਰਹੇ ਸਨ। ਸੋ ਇਹ ਸਾਰੀ ਕਥਾ ਅੱਗੇ ਚੱਲ ਕੇ ਤੁਹਾਨੂੰ ਬਾਬਾ ਜੀ ਦੀ ਸੁਣਾਉਂਦੇ ਹਾਂ। ਸਾਰਿਆਂ ਤੋਂ ਪਹਿਲਾਂ ਆਪਾਂ ਤੁਹਾਨੂੰ ਗੱਲ ਦੱਸਦੇ ਹਾਂ, ਬਹੁਤ ਸਾਰੇ ਸਾਡੇ ਲੋਕ ਨੇ ਜਿਹੜੇ ਮੁਸਲਿਮ ਸਮਾਜ ਦੇ ਲੋਕਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਬੁਲਾ ਕੇ ਨਮਾਜ਼ ਪੜ੍ਹਾਉਂਦੇ ਨੇ। ਬਹੁਤ ਸਾਰੇ ਲੋਕ ਇਹਨਾਂ ਦਾ ਬੜਾ ਆਦਰ ਸਤਿਕਾਰ ਕਰਦੇ ਨੇ। ਮੈਂ ਨਹੀਂ ਕਹਿੰਦਾ ਕਿ ਇਹ ਸਾਰੇ ਦੇ ਸਾਰੇ ਗਲਤ ਨੇ, ਪਰ ਜਿੱਥੋਂ ਤੱਕ ਮੈਂ ਪਿਛਲੇ ਦਿਨਾਂ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਵਿੱਚ ਜਿੰਨੀਆਂ ਖਬਰਾਂ ਦੇਖੀਆਂ, ਉੱਥੇ ਸਾਰੀਆਂ ਮੁਸਲਿਮ ਸਮਾਜ ਦੇ ਵਿਪਰੀਤ ਜਾਂਦੀਆਂ ਨੇ, ਇਹਨਾਂ ਦੇ ਅਗੇਂਸਟ ਜਾਂਦੀਆਂ ਨੇ।
ਪਹਿਲਾਂ ਅਬੂ ਧਾਬੀ ਦੇ ਵਿੱਚ ਇੱਕ ਗੁਰਸਿੱਖ ਵੀਰ ਗਿਆ, ਗੁਰਸਿੱਖ ਵੀਰ ਦੀ ਦਸਤਾਰ ਉਤਾਰੀ ਗਈ ਔਰ ਉਸ ਦੀ ਸ਼੍ਰੀ ਸਾਹਿਬ ਉਤਾਰ ਕੇ ਉਸ ਨੂੰ ਜੇਲ੍ਹ ਦੇ ਵਿੱਚ ਸਿੱਟ ਦਿੱਤਾ ਗਿਆ। ਪੁਲਿਸ ਨੇ ਕਾਰਨ ਕੀ ਦਿੱਤਾ? ਅਸੀਂ ਇਸ ਨੂੰ ਕਿਹਾ ਸੀਗਾ ਵੀ ਸਰਦਾਰ ਜੀ, ਤੁਸੀਂ ਦਸਤਾਰ ਅਤੇ ਕਿਰਪਾਨ ਉਤਾਰ ਕੇ ਸਾਡੇ ਦੇਸ਼ ਦੇ ਵਿੱਚ ਐਂਟਰੀ ਕਰੋ, ਨਹੀਂ ਤਾਂ ਤੁਹਾਨੂੰ ਜੇਲ੍ਹ ਵਿੱਚ ਸਿੱਟ ਦਿੱਤਾ ਜਾਊਗਾ। ਫਿਰ ਦੂਸਰਾ ਮਸਲਾ ਹੋਇਆ ਸਾਊਦੀ ਅਰਬ ਦੇ ਵਿੱਚ। ਸਾਊਦੀ ਅਰਬ ਦੇ ਵਿੱਚ ਮੁਸਲਿਮ ਸਮਾਜ ਦੇ ਲੋਕਾਂ ਨੇ ਦਰਬਾਰ ਸਾਹਿਬ ਹਰਮੰਦਰ ਸਾਹਿਬ ਦੀ ਨਕਲ ਉਤਾਰ ਕੇ ਉਸ ਦੀ ਬੇਅਦਬੀ ਕਰਕੇ ਉੱਥੇ ਇੱਕ ਹੋਟਲ ਬਣਾਇਆ। ਉੱਥੇ ਵੀ ਸਿੱਖ ਵੀਰਾਂ ਨੇ ਪਹੁੰਚ ਕੇ ਉਸ ਮਸਲੇ ਨੂੰ ਹੱਲ ਕਰਾਇਆ। ਇਸ ਤੋਂ ਇਲਾਵਾ ਭਾਰਤ ਦੇ ਵਿੱਚ ਆ ਜਾਓ, ਭਾਰਤ ਦੇ ਵਿੱਚ ਵੀ ਘੱਟ ਨਹੀਂ ਹੈ। ਪਹਿਲਾਂ ਰਾਜਸਥਾਨ ਦੇ ਵਿੱਚ ਗੁਰਦੁਆਰਾ ਆਜ਼ਾਦੀ ਤੋਂ ਪਹਿਲਾਂ ਬਣਾਇਆ ਗਿਆ ਸੀ, ਹਾਈ ਕੋਰਟ ਨੇ ਕੀ ਕਿਹਾ ਸੀਗਾ ਔਰ ਇਸ ਤੋਂ ਬਾਅਦ ਜਿਹੜਾ ਸੁਪਰੀਮ ਕੋਰਟ ਹੈ, ਸੁਪਰੀਮ ਕੋਰਟ ਨੇ ਕੀ ਕਿਹਾ, ਤੁਹਾਨੂੰ ਮੈਂ ਇਹ ਵੀ ਦੱਸਦਾ ਹਾਂ। ਸੁਪਰੀਮ ਕੋਰਟ ਨੇ ਦਿੱਲੀ ਦੇ ਯਮੁਨਾ ਵਾਲੇ ਪਾਸੇ ਸਥਿਤ ਸ਼ਹਾਦਰਾ ਗੁਰਦੁਆਰੇ ਬਾਰੇ ਦਿੱਲੀ waqf board ਦੀ ਪਟੀਸ਼ਨ ਨੂੰ ਰੱਦ ਕਰ ਦਿੱਤਾ ਹੈ। ਅਦਾਲਤ ਨੇ 2010 ਦੇ ਹਾਈ ਕੋਰਟ ਦੇ ਹੁਕਮ ਨੂੰ ਬਰਕਰਾਰ ਰੱਖਿਆ ਤੇ ਕਿਹਾ ਕਿ ਇਹ ਜਾਇਦਾਦ 1947 ਤੋਂ ਗੁਰਦੁਆਰੇ ਲਈ ਵਰਤੀ ਜਾ ਰਹੀ ਹੈ ਅਤੇ ਇਸ ਨੂੰ ਵਕਫ ਜਾਇਦਾਦ ਨਹੀਂ ਮੰਨਿਆ ਜਾ ਸਕਦਾ। waqf board ਕਿਹਨਾਂ ਦਾ ਹੈ? ਮੁਸਲਿਮ ਸਮਾਜ ਦਾ ਹੈ। ਮੁਸਲਿਮ ਸਮਾਜ ਕਿੰਨੇ ਸਾਲਾਂ ਤੋਂ ਲਗਾਤਾਰ ਇਸ ਗੁਰਦੁਆਰਾ ਸਾਹਿਬ ਦੀ ਜ਼ਮੀਨ ਦੇ ਉੱਤੇ ਦਾਅਵਾ ਠੋਕ ਰਿਹਾ ਹੈ। ਦਿੱਲੀ ਦੇ ਜਮਨਾ ਪਾਰ ਸ਼ਹਾਦਰਾ ਗੁਰਦੁਆਰੇ ਦੀ ਜ਼ਮੀਨ ਦੇ ਉੱਪਰ ਕਹਿੰਦੇ ਨੇ ਕਿ ਇਹ ਜ਼ਮੀਨ ਸਾਡੀ ਹੈ, ਸਾਡੇ waqf board ਦੀ ਹੈ, ਮੁਸਲਿਮ ਸਮਾਜ ਦੀ ਹੈ। ਔਰ ਜਦੋਂ ਜਿਸ ਦਿਨ ਸਰਕਾਰ ਨੇ ਇਹਨਾਂ ਦੇ waqf board ਦੇ ਖਿਲਾਫ ਬਿੱਲ ਬਣਾਇਆ ਸੀ ਤਾਂ ਸਿੱਖਾਂ ਨੇ ਸਾਰਿਆਂ ਤੋਂ ਪਹਿਲਾਂ ਇਹਨਾਂ ਦੀ ਹਮਾਇਤ ਕੀਤੀ ਸੀ। ਅਸੀਂ ਵੀ ਇਹਨਾਂ ਦੇ ਹੱਕ 'ਚ ਵੀਡੀਓ ਬਣਾਇਆ ਸੀ। ਪਰ ਇਹ ਉਹ ਕੌਮ ਹੈ, ਤੁਸੀਂ ਜਿੰਨੇ ਮਰਜ਼ੀ ਇਹਨਾਂ ਦਾ ਭਲਾ ਕਰ ਲਓ, ਇਹ ਕਦੇ ਵੀ ਤੁਹਾਡਾ ਭਲਾ ਨਹੀਂ ਮੰਗਣਗੇ। ਚਲੋ ਮੰਨ ਲਓ ਇੱਕ ਟਾਈਮ ਨੂੰ ਆਪਾਂ ਇੱਕ ਗੱਲ ਮੰਨ ਲੈਂਦੇ ਹਾਂ ਕਿ ਗੁਰਦੁਆਰੇ ਦੀ ਜਿਹੜੀ ਜਗ੍ਹਾ ਹੈ ਉਹ ਮਸਜਿਦ ਨੂੰ ਦੇ ਦਿੱਤੀ ਜਾਂਦੀ ਹੈ, ਮੁਸਲਿਮ ਸਮਾਜ ਨੂੰ ਦੇ ਦਿੱਤੀ ਜਾਂਦੀ ਹੈ, ਤਾਂ ਉੱਥੇ ਇੱਕ ਮਸਜਿਦ ਬਣਾ ਦਿੱਤੀ ਜਾਂਦੀ ਹੈ। ਫਿਰ ਉਸ ਮਸਜਿਦ ਦਾ ਲੋਕਾਂ ਨੂੰ ਕੀ ਫਾਇਦਾ ਹੋਊਗਾ? ਮਸਜਿਦ ਦੇ ਵਿੱਚ ਤਾਂ ਕੇਵਲ ਮੁਸਲਿਮ ਸਮਾਜ ਦੇ ਲੋਕ ਜਾ ਸਕਦੇ ਨੇ, ਉਹਨਾਂ ਦੀਆਂ ਔਰਤਾਂ ਵੀ ਇਹਨਾਂ ਦੀ ਮਸਜਿਦ ਦੇ ਵਿੱਚ ਨਹੀਂ ਜਾ ਸਕਦੀਆਂ। ਤਾਂ ਫਿਰ ਉਸ ਧਰਮ ਦਾ, ਉਸ ਮਸਜਿਦ ਬਣਾਉਣ ਦਾ ਉੱਥੇ ਤੁਹਾਨੂੰ ਕੀ ਫਾਇਦਾ ਹੋਊਗਾ? ਅਗਰ ਉੱਥੇ ਹੀ ਇੱਕ ਗੁਰਦੁਆਰਾ ਹੁੰਦਾ ਹੈ, ਉਹ ਸਾਰੀ ਮਾਨਵਤਾ ਦੀ ਭਲਾਈ ਵਾਸਤੇ ਕੰਮ ਕਰਦਾ ਹੈ। ਭੁੱਖਿਆਂ ਨੂੰ ਲੰਗਰ ਖਵਾਉਂਦੇ ਨੇ। ਅਗਰ ਉੱਥੇ ਗੁਰਦੁਆਰਾ ਹੋਵੇ ਤਾਂ ਭੁੱਖਿਆਂ ਨੂੰ ਲੰਗਰ ਖਿਲਾਇਆ ਜਾਂਦਾ ਹੈ। ਰਹਿਣ ਵਾਸਤੇ ਲੋਕਾਂ ਨੂੰ, ਗਰੀਬਾਂ ਨੂੰ, ਕੋਈ ਦੂਰ ਦਰਾਡੋਂ ਆਉਂਦੇ ਤਾਂ ਉਹਨਾਂ ਨੂੰ ਜਗ੍ਹਾ ਮਿਲ ਜਾਂਦੀ ਹੈ ਰਾਤ ਕੱਟਣ ਵਾਸਤੇ। ਗੁਰੂ ਘਰ ਹੈ, ਗੁਰਬਾਣੀ ਦੇ ਨਾਲ ਲੋਕਾਂ ਨੂੰ ਜੋੜਿਆ ਜਾਂਦਾ ਹੈ, ਲੋਕਾਂ ਦੇ ਰੋਗ ਦੂਰ ਹੁੰਦੇ ਨੇ ਔਰ ਬਹੁਤ ਸਾਰੀਆਂ ਚੀਜ਼ਾਂ ਨੇ, ਬਹੁਤ ਸਾਰੇ ਲੋਕਾਂ ਨੂੰ ਰੁਜ਼ਗਾਰ ਵੀ ਮਿਲਦਾ ਹੈ। ਹਰ ਇੱਕ ਧਰਮ ਦੇ, ਜਾਤ ਪਾਤ ਦੇ ਲੋਕ, ਚਾਹੇ ਉੱਚਾ ਹੋਵੇ, ਨੀਵਾਂ ਹੋਵੇ, ਗਰੀਬ ਹੋਵੇ, ਅਮੀਰ ਹੋਵੇ, ਸਾਰੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੁੰਦੇ ਨੇ ਜਾ ਕੇ। ਅਗਰ ਗੁਰਦੁਆਰਾ ਸਾਹਿਬ ਨੂੰ ਤੋੜ ਕੇ ਇੱਥੇ ਮਸਜਿਦ ਬਣਾ ਦਿੱਤੀ ਜਾਊਗੀ ਤਾਂ ਕੀ ਉਸ ਦੇ ਨਾਲ ਭਲਾ ਹੋਊਗਾ ਲੋਕਾਂ ਦਾ, ਸਮਾਜ ਦਾ ਭਲਾ ਹੋਊਗਾ? ਗੁਰਦੁਆਰਾ ਸਾਹਿਬ ਦੇ ਨਾਲ ਤਾਂ ਸਮਾਜ ਦਾ ਭਲਾ ਹੁੰਦਾ। ਲਾਕਡਾਊਨ ਦੇ ਵਿੱਚ ਇਹਨਾਂ ਗੁਰਦੁਆਰਿਆਂ ਦੇ ਵਿੱਚੋਂ ਲੰਗਰ ਗਿਆ ਸੀਗਾ। ਕਰੋਨਾ ਦੇ ਵੇਲੇ ਜਦ ਕਰੋਨਾ ਦੇ ਵਿੱਚ ਲੋਕ ਆਕਸੀਜਨ ਦੇ ਕਰਕੇ ਮਰ ਰਹੇ ਸੀ ਤਾਂ ਇਹਨਾਂ ਗੁਰਦੁਆਰਿਆਂ ਨੇ ਲੰਗਰ ਲਾਏ ਸੀ। ਕੀ ਉਹ ਜਿਹੜੇ waqf board ਵਾਲੇ ਕਦੇ ਇਹਨਾਂ ਨੇ ਲੰਗਰ ਲਾਏ? ਕੀ ਇਹ waqf board ਵਾਲੇ ਕਦੇ ਭੁੱਖਿਆਂ ਨੂੰ ਰੋਟੀ ਖਵਾਉਣ ਗਏ ਨੇ? ਨਹੀਂ, ਇਹਨਾਂ ਨੇ ਕਦੇ ਕਿਸੇ ਨੂੰ ਰੋਟੀ, ਫੁਲਕਾ, ਪ੍ਰਸ਼ਾਦਾ ਨਹੀਂ ਖਵਾਇਆ। ਇਹਨਾਂ ਨੇ ਕੇਵਲ ਲੋਕਾਂ ਦੇ ਉੱਤੇ ਅਤਿਆਚਾਰ ਕੀਤਾ ਜਦ ਉਹਨਾਂ ਦੇ ਹੱਥ ਦੇ ਵਿੱਚ ਰਾਜ ਸੀ। ਜਦੋਂ ਹਿੰਦੂ ਸਰਕਾਰ ਦੇ ਹੱਥ ਦੇ ਵਿੱਚ ਰਾਜ ਆਇਆ ਤਾਂ ਹਿੰਦੂ ਸਰਕਾਰ ਨੇ ਜ਼ੁਲਮ ਕੀਤਾ, ਜਦੋਂ ਮੁਗਲਾਂ ਦੇ ਜਾਂ ਮੁਸਲਮਾਨਾਂ ਦੇ ਹੱਥ ਦੇ ਵਿੱਚ ਰਾਜ ਸੀ ਤਾਂ ਉਹਨਾਂ ਨੇ ਵੀ ਹਮੇਸ਼ਾ ਦੂਸਰੇ ਦੇ ਉੱਤੇ ਜ਼ੁਲਮ ਕੀਤਾ।
ਖਾਲਸਾ ਰਾਜ ਸੀ, ਜਦੋਂ ਸਿੱਖਾਂ ਦਾ ਰਾਜ ਸੀਗਾ, ਖਾਲਸਾ ਰਾਜ ਸੀਗਾ, ਤਾਂ ਉਸ ਖਾਲਸਾ ਰਾਜ ਦੇ ਵਿੱਚ ਨਾ ਕਦੇ ਹਿੰਦੂ ਤੇ ਜ਼ੁਲਮ ਹੋਇਆ, ਨਾ ਕਦੇ ਮੁਸਲਮਾਨ ਤੇ ਜ਼ੁਲਮ ਹੋਇਆ। ਪਹਿਲਾਂ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ, ਹਾਈ ਕੋਰਟ ਨੇ ਇਸ ਨੂੰ ਰੱਦ ਕਰ ਦਿੱਤਾ ਔਰ ਕਹਿ ਦਿੱਤਾ ਕਿ ਜਿੱਥੇ ਗੁਰਦੁਆਰਾ ਬਣਿਆ ਹੈ, ਇਸ ਗੁਰਦੁਆਰੇ ਨੂੰ ਬਣਿਆ ਰਹਿਣ ਦਿਓ। ਗੁਰਦੁਆਰਾ ਸਾਹਿਬ ਤੋਂ ਸਮਾਜ ਨੂੰ ਬਹੁਤ ਅੱਛਾ ਸੰਦੇਸ਼ ਜਾਂਦਾ ਹੈ, ਸਮਾਜ ਦੀ ਭਲਾਈ ਵਾਸਤੇ ਗੁਰਦੁਆਰਾ ਸਾਹਿਬ ਬਹੁਤ ਕੰਮ ਕਰਦਾ ਹੈ। ਤਾਂ ਇਹ ਮੁਸਲਿਮ ਸਮਾਜ ਉੱਥੋਂ ਟਲਿਆ ਨਹੀਂ, ਇਹ waqf ਬੋਰਡ ਉੱਥੋਂ ਟਲਿਆ ਨਹੀਂ। ਇਹੀ waqf ਬੋਰਡ ਸ਼੍ਰੀ ਹਰਮੰਦਰ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਜੀ ਦੇ ਕੋਲ ਆਪਣਾ ਮੰਗ ਪੱਤਰ ਲੈ ਕੇ ਗਿਆ ਸੀ ਕਿ ਸਾਡੀ ਮਦਦ ਕਰੋ, ਸਰਕਾਰ ਸਾਡੇ ਖਿਲਾਫ ਬਿੱਲ ਲਿਆਉਣ ਲੱਗੀ ਹੈ। ਔਰ ਇਹੀ waqf ਬੋਰਡ ਹੁਣ ਫਿਰ ਤੋਂ ਸੁਪਰੀਮ ਕੋਰਟ ਪਹੁੰਚ ਗਿਆ ਚਿੱਠੀ ਲੈ ਕੇ ਕਿ ਗੁਰਦੁਆਰਾ ਸਾਹਿਬ ਦੀ ਜ਼ਮੀਨ ਸਾਨੂੰ ਦਿੱਤੀ ਜਾਵੇ, ਅਸੀਂ ਇੱਥੇ ਆਪਦੀ ਮਸਜਿਦ ਬਣਾਉਣੀ ਹੈ, ਪਹਿਲਾਂ ਸਾਡੀ ਇੱਥੇ ਮਸਜਿਦ ਹੁੰਦੀ ਸੀ। ਹੁਣ ਤੁਸੀਂ ਇਸ ਗੱਲ ਦਾ ਜਵਾਬ ਦਿਓ, ਕੀ ਤੁਸੀਂ ਇਹਨਾਂ ਦਾ ਸਾਥ ਦਿਓਗੇ ਜਾਂ ਤੁਸੀਂ ਆਪਣੇ ਸਿੱਖ ਕੌਮ ਦੇ ਭਲੇ ਦੀ ਗੱਲ ਕਰੋਗੇ? ਪਰ ਅੱਜ waqf ਬੋਰਡ ਦੇ ਨਾਂ ਦੇ ਉੱਤੇ ਗੁਰਦੁਆਰਿਆਂ ਦੀਆਂ ਜ਼ਮੀਨਾਂ ਨੂੰ ਹੀ ਹੜਪਣ ਚੱਲ ਪਏ ਨੇ। ਜੇ ਕਹਿ ਦਈਏ ਸਮੇਂ ਦੀ ਹਕੂਮਤ ਹੋਵੇ, ਉਹ ਕਿਸੇ ਗੁਰਦੁਆਰੇ ਜਾਂ ਮੰਦਿਰ ਨੂੰ ਢਾਹ ਦੇਵੇ, ਤਾਂ ਕਹਿ ਦਈਏ ਕਿ ਹਾਂ, ਹਕੂਮਤ ਪੈਸੇ ਕਰਕੇ ਇਹ ਚੀਜ਼ਾਂ ਕਰ ਰਹੀ ਹੈ। ਪਰ ਜਿਨ੍ਹਾਂ ਦੀ ਤੁਸੀਂ ਅੱਜ ਤੱਕ ਰੱਖਿਆ ਕਰਦੇ ਆਏ ਜੇ, ਜਿਨ੍ਹਾਂ ਦੀ ਤੁਸੀਂ ਹਮਾਇਤ ਕਰਦੇ ਜੇ, ਅੱਜ ਉਹੀ ਤੁਹਾਡੇ ਗੁਰਦੁਆਰਿਆਂ ਨੂੰ ਇਸ ਪ੍ਰਕਾਰ ਦੇ ਨਾਲ ਕਬਜ਼ਾਉਣ ਦੇ ਉੱਤੇ ਲੱਗੇ ਹੋਏ ਨੇ। ਹੁਣ ਇਸ ਤੋਂ ਇਲਾਵਾ ਤੁਹਾਨੂੰ ਦੋਸਤੋ ਦੂਸਰੀ ਖਬਰ ਦੱਸਾਂਗੇ, ਦੂਜਾ ਵੀਡੀਓ ਤੁਹਾਨੂੰ ਇੱਥੇ ਬਾਬਾ ਬੰਤਾ ਸਿੰਘ ਜੀ ਦਾ ਸੁਣਾਉਂਦੇ ਹਾਂ। ਕੱਲ੍ਹ ਬਾਬਾ ਬੰਤਾ ਸਿੰਘ ਜੀ ਨੇ ਕਥਾ ਕਰਦੇ ਹੋਏ ਮਹਾਨ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਜੀ ਦੇ ਜੀਵਨ ਦੇ ਬਾਰੇ ਕਈ ਗੱਲਾਂ ਆਖੀਆਂ ਅਤੇ ਉਸ ਸਮੇਂ ਸਾਲ 1980 ਤੋਂ ਲੈ ਕੇ 1984 ਦਾ ਜਿਹੜਾ ਇਤਿਹਾਸ ਸੀ, ਉਹ 20 ਮਿੰਟਾਂ ਦੇ ਵਿੱਚ ਹੀ ਉਹਨਾਂ ਨੇ ਦੱਸ ਦਿੱਤਾ। ਪਰ ਉਸ ਦੇ ਵਿੱਚੋਂ ਮੈਂ ਤੁਹਾਨੂੰ ਮੇਨ ਮੇਨ ਗੱਲਾਂ ਇਸ ਵੀਡੀਓ ਦੇ ਵਿੱਚ ਇੱਥੇ ਸੁਣਾਉਣਾ ਹਾਂ। ਤੁਸੀਂ ਬਾਬਾ ਜੀ ਦੀ ਇਹ ਸਪੀਚ ਸੁਣੋ, ਤੁਸੀਂ ਵੀ ਹੈਰਾਨ ਰਹਿ ਜਾਓਗੇ ਇਹ ਸਪੀਚ ਸੁਣ ਕੇ।
ਵੀ ਭਿੰਡਰਾਂ ਵਾਲਾ ਹਥਿਆਰ ਲੈ ਕੇ ਅਕਾਲ ਤਖਤ ਬੈਠਾ, ਹਮਲਾ ਤਾਂ ਹੋਇਆ। ਉਹ ਆਤੰਕਵਾਦੀ ਸੀ, ਹਿੰਦੂਆਂ ਨੂੰ ਬੱਸਾਂ ਚੋਂ ਲਾਹ ਕੇ ਮਾਰਿਆ ਗਿਆ। ਤੋ ਇਹੋ ਜਿਹੇ ਬੋਲ ਉਹਨਾਂ ਦੀ ਸ਼ਾਨ ਦੇ ਖਿਲਾਫ ਆਮ ਹੀ ਆਪਾਂ ਸੁਣਦੇ ਆਂ। ਇਹ ਕਿੱਦਾਂ ਦਾ ਅੱਤਵਾਦੀ ਹੈ ਜਿਹਦੇ ਉੱਤੇ ਕੋਈ FIR ਦਰਜ ਨਹੀਂ, ਕੋਈ ਕੇਸ ਨਹੀਂ, ਕੋਈ ਲੁੱਟ ਖੋਹ ਨਹੀਂ? ਇਹ ਕਿੱਦਾਂ ਦਾ ਅੱਤਵਾਦੀ ਹੈ ਜਿਹਦੇ ਸਾਵੇਂ ਹਿੰਦੁਸਤਾਨ ਦੇ ਬੜੇ ਬੜੇ ਪੱਤਰਕਾਰ, ਲੀਡਰ ਸਾਹਿਬਾਨ ਔਰ ਚਿੱਟੀ ਖੱਲੜੀ ਵਾਲੇ ਤੁਲੀ ਵਰਗੇ ਪੱਤਰਕਾਰ ਮੁਸਕਰਾ ਕੇ ਬਹਿੰਦੇ ਨੇ, ਸਵਾਲ ਜਵਾਬ ਕਰਦੇ ਨੇ, ਉਹਨਾਂ ਦੇ ਚਿਹਰੇ ਤੋਂ ਤੇ ਕਿਤੇ ਨਹੀਂ ਜਾਪਦਾ ਵੀ ਉਹ ਅੱਤਵਾਦੀ ਦੇ ਸਾਹਮਣੇ ਬੈਠੇ ਨੇ। ਜੇ ਭਿੰਡਰਾਂ ਵਾਲੇ ਸੰਤ ਅੱਤਵਾਦੀ ਸਨ ਤੇ ਇੰਦਰਾ ਗਾਂਧੀ ਦੀ 1983 ਦੀ ਇੱਕ ਚਿੱਠੀ ਮਿਲਦੀ ਹੈ, ਦੈਨਿਕ ਭਾਸਕਰ ਨੇ ਰਿਲੀਜ਼ ਕੀਤੀ ਹੈ। ਜਦੋਂ ਸੰਤਾਂ ਨੂੰ ਉਹ ਚਿੱਠੀ ਲਿਖਦੀ ਹੈ ਤੇ ਉਹਦੇ ਅਲਫਾਜ਼ ਨੇ ਸ਼੍ਰੀਮਾਨ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ। ਅੱਤਵਾਦੀ ਲਈ ਸੰਤ ਲਫ਼ਜ਼ ਪ੍ਰਧਾਨ ਮੰਤਰੀ ਨੇ ਕਿਉਂ ਵਰਤਿਆ? ਇੰਦਰਾ ਗਾਂਧੀ ਦਾ ਫਰਜ਼ੰਦ ਰਾਜੀਵ ਗਾਂਧੀ ਮਈ 5, 1984 ਵਾਲੇ ਦਿਨ ਚੰਡੀਗੜ੍ਹ ਆਉਂਦਾ। 25 ਦਿਨ ਪਹਿਲਾਂ ਸਾਕਾ ਨੀਲੇ ਤਾਰੇ ਤੋਂ। ਪੱਤਰਕਾਰ ਪੁੱਛਦਾ ਹੈ, ਭਿੰਡਰਾਂ ਵਾਲੇ ਬਾਰੇ ਕੀ ਖਿਆਲ ਹੈ? ਅੰਗਰੇਜ਼ੀ ਵਿੱਚ ਜਵਾਬ ਦਿੰਦਾ ਹੈ, "A saintly man without political ambition."
ਇਹ ਸਤਪੁਰਸ਼ ਹੈ ਜਿਸ ਨੂੰ ਰਾਜਨੀਤੀ ਦੀ ਕੋਈ ਚਾਹ ਨਹੀਂ। 25 ਦਿਨਾਂ ਬਾਅਦ ਉਹੀ ਭਿੰਡਰਾਂ ਵਾਲਾ ਅੱਤਵਾਦੀ ਕਿਵੇਂ ਬਣ ਗਿਆ ਦੇਸ਼ ਦੀ ਸਰਕਾਰ ਲਈ? ਸਭ ਤੋਂ ਵੱਡੀ ਗਵਾਹੀ, ਭਿੰਡਰਾਂ ਵਾਲੇ ਸੰਤ ਅੱਤਵਾਦੀ ਨਹੀਂ, ਇੰਦਰਾ ਗਾਂਧੀ ਆਤੰਕਵਾਦੀ ਸੀ, ਉਹ ਹੈ ਭੈਰਵ ਦੱਤ ਪਾਂਡੇ ਦੀ ਚਿੱਠੀ, ਜੋ ਗਵਰਨਰ ਆਫ ਪੰਜਾਬ ਰਿਹਾ। ਜਦੋਂ ਉਹਨੂੰ ਸੂਹ ਮਿਲਦੀ ਹੈ, ਦਸਤਖਤਾਂ ਦੀ ਗੱਲ ਚੱਲਦੀ ਹੈ, ਗਵਰਨਰ ਦੇ ਸਾਈਨ ਹੋਣਗੇ, ਹਰਮੰਦਰ ਤੇ ਹਮਲਾ ਹੋਣਾ, ਤੇ ਉਹਨੇ ਚਿੱਠੀ ਲਿਖੀ ਸੈਂਟਰ ਗਵਰਨਮੈਂਟ ਨੂੰ, "It's civil matter and there is no need of military or central government involvement in Punjab." Civilians the, state the matter ਹੈ, ਬੀਬੀ ਇੰਦਰਾ ਗਾਂਧੀ, ਤੇਰੀ ਫੌਜ ਦੀ, ਤੇਰੇ ਦਖਲ ਦੀ ਇੱਥੇ ਜ਼ਰੂਰਤ ਨਹੀਂ। ਜੇ ਭਿੰਡਰਾਂ ਵਾਲੇ ਸੰਤ ਅੱਤਵਾਦੀ ਹੁੰਦੇ, ਉਹਨਾਂ ਦੇ ਹਥਿਆਰਾਂ ਤੋਂ ਹਿੰਦੂਆਂ ਨੂੰ, ਮਨੁੱਖਤਾ ਨੂੰ ਖਤਰਾ ਹੁੰਦਾ, ਤੇ ਗਵਰਨਰ ਦੀ ਡਿਊਟੀ ਸੀ, ਉਹ ਹਿੰਦੂ ਸੀ, ਉਹ ਚਿੱਠੀ ਲਿਖਦਾ ਵੀ ਭੇਜੋ ਆਰਮੀ, ਭਿੰਡਰਾਂ ਵਾਲੇ ਨੂੰ ਮਿਟਾਉਣਾ ਹੈ। General S K Sinha, Army Chief of India, Hindu ਹੈ। ਇੰਦਰਾ ਗਾਂਧੀ ਆਂਦੀ ਤੂੰ ਅਟੈਕ ਕਰਨਾ, ਕਹਿੰਦਾ ਮੈਂ ਪਾਪ ਨਹੀਂ ਕਰ ਸਕਦਾ, ਉੱਥੇ ਸੰਤ ਬੈਠਾ ਹੈ, ਕੋਈ ਅੱਤਵਾਦੀ ਨਹੀਂ। ਕਹਿੰਦੀ ਫਿਰ ਪਾਸਾ ਕਰ। ਪ੍ਰੀ ਮੈਚੁਰ ਰਿਟਾਇਰਮੈਂਟ ਸਿਨਹਾ ਨੂੰ ਲੈਣੀ ਪੈ ਗਈ। ਜਨਰਲ ਅਰੁਣ ਵੈਦਿਆ ਦੀ ਚੋਣ ਹੁੰਦੀ ਹੈ ਹਰਮੰਦਰ ਸਾਹਿਬ ਤੇ ਹਮਲਾ ਕਰਨ ਦੇ ਲਈ। ਫੇਰ ਸਿਨਹਾ ਦੀ ਇੰਟਰਵਿਊ ਦੇ ਵਿੱਚ ਜ਼ਿਕਰ ਮਿਲਦਾ ਹੈ, ਉਹ ਕਹਿੰਦਾ ਹੈ, Sant Jarnail Singh was on defensive mode. ਉਹਨਾਂ ਹਥਿਆਰ ਰੱਖੇ ਸੀ ਅਕਾਲ ਤਖਤ ਸਾਹਿਬ ਦੀ ਰਾਖੀ ਲਈ, ਝਗੜਾ ਕਰਨ ਲਈ ਨਹੀਂ। ਬਿਜਲੀ ਕੱਟ ਦਿੰਦੇ, ਪਾਣੀ ਬੰਦ ਕਰ ਦਿੰਦੇ, ਮਹੀਨਾ ਖੰਡ ਕਿਧਰੇ ਸਿੰਘ ਅੰਦਰ ਰਹਿੰਦੇ, ਭੁੱਖੇ ਭਾਣੇ ਜਾਂ ਸ਼ਹੀਦ ਹੁੰਦੇ ਜਾਂ ਬਾਹਰ ਆਉਂਦੇ, ਹਮਲਾ ਕਰਨ ਦੀ ਲੋੜ ਨਹੀਂ ਸੀ। ਹੁਣ ਸਿਨਹਾ ਨੂੰ ਪੁੱਛੋ ਵੀ ਬੜੀ ਤਕਲੀਫ ਹੈ ਗੈਰ ਸਿੱਖਾਂ ਨੂੰ ਤੇ ਕੁਝ ਸਿੱਖਾਂ ਨੂੰ ਵੀ ਅਕਾਲ ਤਖਤ ਝਗੜੇ ਦਾ ਕੇਂਦਰ ਨਹੀਂ ਸੀ। ਗੁਰੂ ਹਰਗੋਬਿੰਦ ਸਾਹਿਬ ਸ਼ਹਿਰ ਚੋਂ ਬਾਹਰ ਜਾ ਕੇ ਝਗੜੇ, ਭਿੰਡਰਾਂ ਵਾਲਾ ਸ਼ਹਿਰੋਂ ਬਾਹਰ ਨਿਕਲਦਾ। ਕਿਉਂ ਅਕਾਲ ਤਖਤ ਟਿਕੇ ਨੇ? ਕਿਉਂ ਕਤਲੋਗਾਰਤ ਇੰਨੀ ਕਰਵਾਈ ਸਿੱਖ ਜਗਤ ਦੀ? ਤੇ ਸਿਨਹਾ ਵਿਚਾਰ ਦੀ ਚਪੇੜ ਮਾਰਦਾ ਇਸ ਵਿਚਾਰਧਾਰਾ ਵਾਲਿਆਂ ਦੇ ਮੂੰਹ ਤੇ, ਹਿੰਦੂ ਹੁੰਦੇ ਹੋਏ। ਕਹਿੰਦਾ ਇੰਦਰਾ ਗਾਂਧੀ ਦੀ ਹਦਾਇਤ ਸੀ, ਅਗਸਤ 1982 ਵਿੱਚ ਰੈਜ਼ੋਲੂਸ਼ਨ ਆਫ ਅਨੰਦਪੁਰ ਸਾਹਿਬ ਨੂੰ ਲਾਗੂ ਕਰਵਾਉਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸਿੱਖ ਸੰਗਤਾਂ ਨੇ ਧਰਮ ਯੁੱਧ ਮੋਰਚਾ ਸ਼ੁਰੂ ਕੀਤਾ। ਅਕਤੂਬਰ 1982 ਵਿੱਚ ਸਿਰਫ 2 ਮਹੀਨੇ ਬਾਅਦ ਸਰਸਵਾ ਤੇ ਚਕਰਾਤਾ ਵਿੱਚ ਰੈਪਲੀਕਾ ਮਾਡਲ ਬਣਾਇਆ ਹਰਮੰਦਰ ਸਾਹਿਬ ਦਾ, ਆਰਮੀ ਨੂੰ ਟ੍ਰੇਨਿੰਗ ਦਿੱਤੀ ਵੀ ਹਰਮੰਦਰ ਢਾਉਣਾ ਹੈ। ਉਹ ਕਹਿੰਦਾ ਇੰਦਰਾ ਗਾਂਧੀ ਦੀ ਆਪਣੀ ਸਟੇਟਮੈਂਟ ਹੈ ਵੀ ਭਿੰਡਰਾਂ ਵਾਲਾ 6 ਮਹੀਨੇ ਸਾਲ ਤੋਂ ਹਥਿਆਰ ਇਕੱਠੇ ਕਰ ਰਿਹਾ ਸੀ, ਅਕਾਲ ਤਖਤ ਬਹਿ ਗਿਆ, ਮੈਂ ਤਾਂ ਹਮਲਾ ਕੀਤਾ। ਕਹਿੰਦਾ ਇੰਦਰਾ ਗਾਂਧੀ ਨੇ ਆਪਣੀ ਕਰਨੀ ਵੱਲ ਧਿਆਨ ਨਹੀਂ ਦਿੱਤਾ ਵੀ ਤੂੰ 18 ਮਹੀਨੇ ਪਹਿਲਾਂ ਹਰਮੰਦਰ ਢਾਉਣ ਦੀ ਪਲੈਨਿੰਗ ਕਰ ਰਹੀ ਹੈ। ਇਹ ਰਿਪੋਰਟ ਹੋ ਗਈ ਲੀਕ ਤੇ ਭਿੰਡਰਾਂ ਵਾਲੇ ਸੰਤਾਂ ਨੂੰ ਮਜਬੂਰਨ ਵੱਡੇ ਹਥਿਆਰ ਰੱਖਣੇ ਪੈ ਗਏ। ਮੇਰੇ ਘਰ ਤੇ ਹਮਲਾ ਹੋਣਾ ਹੋਵੇ ਤੇ ਮੈਨੂੰ ਤਿਆਰੀ ਕਰਨੀ ਚਾਹੀਦੀ ਹੈ, ਜਿੰਨਾ ਨੁਕਸਾਨ ਘਟ ਸਕੇ ਘਟਾ ਲਵਾਂ। ਇੱਕ ਹਿੰਦੂ ਹੁੰਦੇ ਹੋਏ, ਆਰਮੀ ਚੀਫ ਹੁੰਦੇ ਹੋਏ ਕਹਿ ਰਿਹਾ ਹੈ ਵੀ ਭਿੰਡਰਾਂ ਵਾਲੇ ਕੋਲ ਕੋਈ ਰਸਤਾ ਹੀ ਨਹੀਂ ਬਚਿਆ।
You are duty bound to do all. When you know someone is going to raid your house, ਤੁਹਾਡੇ ਘਰ ਤੇ ਹਮਲਾ ਹੋਣਾ ਹੋਵੇ ਤੇ ਚੂੜੀਆਂ ਪਾ ਕੇ ਨਹੀਂ ਬਹਿੰਦੇ ਸੂਰਮੇ, ਹਥਿਆਰ ਲੈ ਕੇ ਬੈਠਿਆ ਜਾਂਦਾ ਹੈ। ਅਕਾਲ ਤਖਤ ਮੋਰਚਾ ਨਹੀਂ ਬਣਾਇਆ ਭਿੰਡਰਾਂ ਵਾਲਿਆਂ ਨੇ। ਅਕਾਲ ਤਖਤ ਦੀ ਰੱਖਿਆ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਦੀ ਕਿਰਪਾ ਨਾਲ ਸੂਰਮਾ ਹਥਿਆਰ ਲੈ ਕੇ ਬੈਠਾ ਉੱਤੇ। ਔਰ ਇਹ ਮੋਹਰ ਜਨਰਲ ਸਿਨਹਾ ਨੇ ਲਾਈ ਹੈ ਆਪ, ਇੰਡੀਅਨ ਆਰਮੀ ਚੀਫ ਹੈ। ਕੋਈ ਰਾਹ ਜਾਂਦਾ ਪੱਤਰਕਾਰ ਨਹੀਂ ਵੀ 500-700 ਦੋ ਤੇ ਜੋ ਮਰਜ਼ੀ ਕਲਮ ਚੋਂ ਕਢਵਾ ਲਵੋ, ਵਿਕਾਊ ਮਾਲ ਨਹੀਂ ਹੈ।
ਸੋ ਇਹ ਬਾਬਾ ਬੰਤਾ ਸਿੰਘ ਜੀ ਦੀ ਸਪੀਚ, ਉਹਨਾਂ ਦੇ ਬੋਲ ਤੁਸੀਂ ਸੁਣੇ। ਕੱਲ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੇ ਵੀ ਇੱਕ ਅਰਦਾਸ ਹੋਈ ਜਿਸ ਦੇ ਵਿੱਚ ਸਿੱਖ ਹੋਮਲੈਂਡ ਦਾ ਜ਼ਿਕਰ ਹੋਇਆ। ਅੱਜ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਬਹੁਤ ਸਾਰੀਆਂ ਅਰਦਾਸਾਂ ਹੋਈਆਂ ਨੇ, ਪਰ ਕਦੇ ਵੀ ਸਿੱਧੇ ਰੂਪ ਦੇ ਵਿੱਚ ਸਿੱਖ ਹੋਮਲੈਂਡ ਦਾ ਜ਼ਿਕਰ ਨਹੀਂ ਹੋਇਆ। ਪਰ ਕੱਲ ਜਥੇਦਾਰ ਗਿਆਨੀ ਭਾਈ ਕੁਲਦੀਪ ਸਿੰਘ ਗੜਗੱਜ ਜੀ ਨੇ ਜਿਹੜੀ ਅਰਦਾਸ ਕੀਤੀ, ਉਸ ਦੇ ਵਿੱਚ ਪੰਜਾਬ ਸਿੱਖ ਹੋਮਲੈਂਡ ਦੇ ਨਾਂ ਦੇ ਉੱਤੇ ਇਸ ਦਾ ਜ਼ਿਕਰ ਹੋਇਆ। ਅਗਰ ਅਕਾਲ ਤਖਤ ਸਾਹਿਬ ਤੋਂ ਇਹ ਅਰਦਾਸ ਹੋਈ ਤਾਂ ਤੁਹਾਡਾ ਰਾਜ ਆਉਣ ਵਾਲਾ ਹੈ। ਪਰ ਤੁਹਾਨੂੰ ਇੱਥੇ ਮੈਂ ਖਬਰ ਦੱਸਦਾ ਹਾਂ ਜਿਹੜੀ waqf ਬੋਰਡ ਵਾਲੀ ਸੀ। waqf ਬੋਰਡ ਨੇ ਗੁਰਦੁਆਰਾ ਸਾਹਿਬ ਨੂੰ ਹਰਮੰਦਰ ਸਾਹਿਬ ਕਹਿ ਕੇ ਉਸ ਦੇ ਉੱਤੇ ਦਾਅਵਾ ਠੋਕਿਆ ਸੀਗਾ। ਤੁਸੀਂ ਸੋਚ ਲਓ, ਜਿਹੜਾ waqf ਬੋਰਡ ਹੈ ਉਸ ਨੇ ਹਰਮੰਦਰ ਸਾਹਿਬ ਦੇ ਉੱਤੇ ਵੀ ਆਪਣਾ ਦਾਅਵਾ ਠੋਕਿਆ ਸੀਗਾ। ਆਜ ਤੱਕ ਦੇ ਵਿੱਚ ਇੱਕ ਖਬਰ ਲੱਗੀ, waqf ਬੋਰਡ ਦੀ ਪਟੀਸ਼ਨ ਵਿੱਚ ਕਿਹਾ ਗਿਆ ਹੈ ਕਿ ਹਰਮੰਦਰ ਸਾਹਿਬ ਦੇ ਕਬਜ਼ੇ ਨੂੰ ਗੁਰਦੁਆਰਾ ਵਜੋਂ ਦਾਅਵਾ ਕੀਤਾ ਸੀ। waqf ਬੋਰਡ ਨੇ ਪੂਰਾ ਜ਼ੋਰ ਲਾ ਲਿਆ ਕਿ ਗੁਰਦੁਆਰਾ ਸਾਹਿਬ ਦੀ ਜਿਹੜੀ ਜ਼ਮੀਨ ਹੈ ਉਹਨੂੰ ਹੜੱਪ ਲਿਆ ਜਾਵੇ। ਹੁਣ ਤੁਸੀਂ ਸੋਚੋ, ਜਿਸ ਸਮਾਜ ਨੂੰ ਤੁਸੀਂ ਭਲਾ ਚੰਗਾ ਆਖਦੇ ਜੇ, ਤੁਸੀਂ ਜਿਸ ਦੀ ਸਪੋਰਟ ਕਰਨ ਦੀ ਗੱਲ ਆਖਦੇ ਜੇ, ਉਹ ਤੁਹਾਡਾ ਸਿੱਖਾਂ ਦਾ ਕਿੱਡਾ ਵੱਡਾ ਦੁਸ਼ਮਣ ਹੈ। ਸਿੱਖਾਂ ਦਾ ਸਾਰਿਆਂ ਤੋਂ ਪਹਿਲਾ ਦੁਸ਼ਮਣ ਮੁਗਲ ਹੈ, ਇਸ ਤੋਂ ਬਾਅਦ ਦੂਸਰਾ ਜਿਹੜਾ ਬ੍ਰਾਹਮਣਵਾਦ ਹੁੰਦਾ ਹੈ ਉਹ ਦੁਸ਼ਮਣ ਬਣਦਾ ਹੈ। ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਕਿੱਦਾਂ ਦੀ ਜਾਣਕਾਰੀ ਮਿਲੀ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਪਹਿਲੀ ਵਾਰੀ ਚੈਨਲ ਤੇ ਆਏ ਜੇ, ਬੈਲ ਆਈਕਨ ਦੱਬ ਕੇ ਚੈਨਲ ਸਬਸਕ੍ਰਾਈਬ ਕਰ ਲਿਓ। ਕੋਈ ਫਾਲਤੂ ਦੀ ਬਕਵਾਸ ਅਸੀਂ ਵੀਡੀਓ ਦੇ ਵਿੱਚ ਨਹੀਂ ਕਰਦੇ, ਟੂ the point ਤੁਹਾਡੇ ਨਾਲ ਖਬਰ ਸਾਂਝੀ ਕਰੀਦੀ ਹੈ, ਜਾਣਕਾਰੀ ਸਾਂਝੀ ਕਰੀਦੀ ਹੈ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦੱਬ ਲਿਓ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਪੋਰਟ ਕਰਨ ਵਾਸਤੇ QR code ਦਿੱਤਾ ਹੈ, ਜਾਂ ਤੁਸੀਂ ਦੋਸਤੋ ਵੀਡੀਓ ਦੇ ਥੱਲੇ ਇੱਕ ਛੋਟਾ ਜਿਹਾ ਸੁਪਰ thanks donate ਕਰਕੇ ਚੈਨਲ ਦੀ ਰੀਚ ਜ਼ਰੂਰ ਵਧਾਓ ਔਰ ਸਾਰੇ ਸਿੱਖ ਪੰਥ ਤੱਕ, ਪੰਜਾਬੀਆਂ ਤੱਕ ਸਾਡਾ ਚੈਨਲ ਪਹੁੰਚੇ ਔਰ ਸਾਰਿਆਂ ਨੂੰ ਇਹਨਾਂ ਜਾਣਕਾਰੀਆਂ ਦੇ ਬਾਰੇ ਪਤਾ ਚੱਲ ਸਕੇ। ਅਮਰੀਕਾ ਤੋਂ ਵੀ ਸਿੱਖ ਰਾਜ ਦੇ ਵਾਸਤੇ ਇੱਕ ਨਵੀਂ ਖੁਸ਼ਖਬਰੀ ਸਾਹਮਣੇ ਆਈ ਹੈ। ਅਗਲੇ ਵੀਡੀਓ ਦੇ ਵਿੱਚ ਉਸ ਦੇ ਉੱਤੇ ਜ਼ਿਕਰ ਕਰਾਂਗੇ ਅਤੇ ਪੂਰੀ ਜਾਣਕਾਰੀ ਤੱਥਾਂ ਸਮੇਤ ਤੁਹਾਡੇ ਨਾਲ ਸਾਂਝੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।